ਆਹ ਇੰਟਰਵਿਊ ਦੇ ਵਿੱਚ ਇਸ ਵੀਰ ਨੇ ਨਾ ਬਹੁਤ ਜਮਾਂ ਸਹੀ ਗੱਲ ਕਹੀ ਹੈ, ਸੌ ਪਰਸੈਂਟ, ਕਿਉਂਕਿ ਆਹ ਸੁਖਬੀਰ ਬਾਦਲ ਵਰਗਿਆਂ ਨੂੰ ਜਾਂ ਹੋਰ ਸਰਕਾਰਾਂ ਨੂੰ, ਸਿਆਸਤੀ ਸਰਕਾਰਾਂ ਨੂੰ, ਜਦੋਂ ਗੁਰੂ ਸਾਹਿਬਾਨ ਦੇ ਅੰਗ ਪਾੜੇ ਗਏ ਜਾਂ ਮਤਲਬ ਕਿ ਹੋਰ ਬੇਅਦਬੀ ਹੁੰਦੀ ਆ, ਉਦੋਂ ਇਹਨਾਂ ਨੂੰ ਕੋਈ ਵੀ ਨਹੀਂ ਦੀਂਹਦਾ। ਅੱਜ ਜਦੋਂ ਇਹਨਾਂ ਗੱਦਾਰਾਂ ਦੇ ਗੋਲੀ ਚਲਾਉਣ ਲੱਗੇ ਤਾਂ ਹੁਣ ਇਹਨਾਂ ਨੂੰ ਸਾਰਾ ਕੁਛ ਦਿਖ ਗਿਆ। ਇਹ ਸਾਰੇ ਨਾ ਸਿਆਸਤੀ ਪਾਰਟੀਆਂ ਦੇ ਜਿਹੜੇ ਨਾਲ ਰਲੇ ਨੇ, ਇਹ ਸਾਰੇ ਚਮਚੇ ਨੇ ਸਾਲੇ, ਠੀਕ ਹੈ ਨਾ? ਕੋਈ ਸਿੱਖਾਂ ਦੀ ਹਮਾਇਤ ਕਰਨ ਵਾਲਾ ਕੋਈ ਨਹੀਂ। ਇਹ ਅਕਾਲ ਪੁਰਖ ਹੀ ਆ, ਅਕਾਲ ਪੁਰਖ ਦੀ ਕਿਰਪਾ ਹੀ ਆ, ਤੇ ਇਹ ਸਾਰੇ ਸਿਆਸਤੀ ਪਾਰਟੀਆਂ ਦੇ ਸਾਰੇ ਚਮਚੇ ਨੇ। ਤੁਸੀਂ ਆ ਵੀਰ ਦੀ ਵੀਡੀਓ ਦੇਖੋ, ਬਹੁਤ ਸਹੀ ਗੱਲਾਂ ਕਹੀਆਂ ਯਾਰ, ਸਲਾਮ ਹੈ ਇਸ ਵੀਰੇ ਨੂੰ।
ਗੁਰੂ ਤੋਂ ਵੀ ਉੱਤੇ। ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ, ਤੇ ਜਿੱਦਣ ਗਲੀਆਂ 'ਚ ਅੰਗ ਖਿਲਾਰੇ ਸੀ, ਉਦਣ ਤੁਹਾਨੂੰ ਗੁਰੂ ਰਾਮਦਾਸ ਚੇਤੇ ਨਹੀਂ ਆਇਆ? ਉਦਣ ਤੁਸੀਂ ਕੀ ਕੀਤਾ? ਉਦਣ ਤੁਹਾਡੀਆਂ ਪ੍ਰੈਸ ਕਾਨਫਰੰਸਾਂ ਕਿੱਥੇ ਗਈਆਂ? ਉਦਣ ਤੇ ਤੁਸੀਂ ਆਪਣੀ ਪੁਲਿਸ ਨੂੰ ਆਰਡਰ ਦੇ ਕੇ ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਤੇ ਇਹਨਾਂ ਨੂੰ ਦੇਖ ਕੇ ਤੇ ਹਾਹਾਕਾਰ ਮਚਾ ਲਈ ਵੀ ਜੀ ਵੇਖੋ ਆ ਹੋ ਗਿਆ ਅੱਜ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ, ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ। ਤੁਹਾਡੇ ਹਿਰਦੇ ਕਾਹਦੇ ਨਾਲ ਵਲੂੰਧਰੇ ਜਾਣੇ, ਜਿਹੜੇ ਬੇਅਦਬੀ ਦੇ ਨਾਲ ਨਹੀਂ ਵਲੂੰਧਰੇ ਗਏ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਵਲੂੰਧਰੇ ਗਏ। ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ, ਗੁਰੂ ਤੋਂ ਵੀ ਉੱਤੇ। ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ, ਤੇ ਜਿੱਦਣ ਗਲੀਆਂ 'ਚ ਅੰਗ ਖਿਲਾਰੇ ਸੀ, ਉਦਣ ਤੁਹਾਨੂੰ ਗੁਰੂ ਰਾਮਦਾਸ ਚੇਤੇ ਨਹੀਂ ਆਇਆ? ਉਦਣ ਤੁਸੀਂ ਕੀ ਕੀਤਾ? ਉਦਣ ਤੁਹਾਡੀਆਂ ਪ੍ਰੈਸ ਕਾਨਫਰੰਸਾਂ ਕਿੱਥੇ ਗਈਆਂ? ਉਦਣ ਤੇ ਤੁਸੀਂ ਆਪਣੀ ਪੁਲਿਸ ਨੂੰ ਆਰਡਰ ਦੇ ਕੇ।